ਦੋ ਭਾਈਆਂ ਦੇ ਆਪਸੀ ਘਰ ਦੇ ਬਟਵਾਰੇ ਨੂੰ ਲੈ ਕੇ ਇਸ ਕਦਰ ਵਿਵਾਦ ਛੇੜਿਆ ਕਿ ਦਿਓਰ ਨੇ ਘਰੇ ਆ ਕੇ ਆਪਣੀ ਭਾਬੀ ਦੇ ਥੱਪੜ ਮਾਰੇ ਤੇ ਉਸਦੇ ਕੱਪੜੇ ਪਾੜੇ, ਜਿਸ ਤੋਂ ਬਾਅਦ ਦੋਨੇ ਭਾਈਆਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ। ਲੜਾਈ ਝਗੜਾ ਇਸ ਕਦਰ ਵੱਧ ਗਿਆ ਕਿ ਖੂਨੀ ਰੂਪ ਧਾਰਨ ਕਰ ਲਿਆ ਤਾਂ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦੇ ਉੱਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਮਾਮਲਾ jalandhar ਦਿਹਾਤ ਦੇ ਥਾਣਾ ਮਕਸੂਦਾ ਦੇ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਬਟਵਾਰੇ ਨੂੰ ਲੈ ਕੇ ਦੋ ਭਰਾਵਾਂ ਦੀ ਲੜਾਈ ਹੋ ਜਾਂਦੀ ਹੈ ਤਾਂ ਛੋਟੇ ਭਰਾ ਦੇ ਵੱਲੋਂ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ।
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਉਹਨੇ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ। ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਉੱਥੇ ਹੀ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਮਕਸੂਦਾ ਦੇ ਐਸਐਚਓ ਬਲਬੀਰ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਇਹ ਨਾ ਅੱਜ ਇੱਕ ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਆ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ FIR ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਦੀ ਡੈਥ ਹੋਈ?
ਹਾਂ, ਬੰਦੇ ਦੀ ਡੈਥ ਹੋਈ, ਬੰਦਾ ਸਰਬਜੀਤ ਸਿੰਘ।
ਕੀ ਨਾਮ ਹੈ ਜੀ ਡੈਥ ਹੋਈ? ਤੇ ਜਿਹਨੇ ਮਾਰਿਆ ਉਹਦਾ ਕੀ ਨਾਮ ਹੈ?
ਉਹਦਾ ਨਾਮ ਮਨਜੀਤ ਸਿੰਘ।
ਹੁਣ ਮਾਮਲਾ ਦਰਜ ਕਰ ਲਿਆ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਘਰੇਲੂ ਝਗੜੇ ਕਿੱਦਾਂ ਗੰਭੀਰ ਰੂਪ ਧਾਰਨ ਕਰ ਰਹੇ ਨੇ ਕਿ ਇੱਕ ਦੂਜੇ ਦਾ ਕਤਲ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾ ਰਿਹਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।